ਸਾਤ ਪਾਈ ਬਹੁਤ ਵਧੀਆ ਲੱਗੀ ਹੈ ਮੌਸਮ ਬਹੁਤ ਠੰਡਾ ਆਇਆ ਪਿਆ ਪਰ ਇੱਕ ਆਇਆ ਕਿਸਾਨਾਂ ਨੂੰ ਥੋੜੇ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਦਾ ਪਰ ਸਾਡੀ ਦੁਕਾਨ ਚਾਹ ਉਹਨਾਂ ਦਾ ਕੰਮ ਹੈ ਚਾਹ ਲੋਕੀ ਚਾਹ ਪੀਣ ਆ ਰਹੇ ਨੇ ਘਰੋਂ ਬਾਹਰ ਨਿਕਲੇ ਨੇ ਚੁਸਕੀ ਲੈਣ ਉਹਦਾ ਗਰਮੀ ਬਹੁਤ ਸੀ ਗਰਮੀ ਵਿੱਚ ਕਸਟਮਰ ਬਹੁਤ ਘੱਟ ਸੀ ਪਰ ਇੱਕ ਬਾਬੇ ਦੀ ਮੇਰੇ ਕਸਟਮਰ ਬਹੁਤ ਹੈ ਇਸ ਟਾਈਮ ਚਾਹ ਪੀਣ ਲੋਕੀ ਆ ਗਏ ਜਿਸ ਗਰਮੀ ਗਰਮੀ ਕਾਫੀ ਪਿਆਰੀ ਸੀ ਕਿੰਨਾ ਦੌਰ ਆ ਭਾਈ ਬਹੁਤ ਰਾਸ ਮਿਲੀ ਹੈ ਗਰਮੀ ਬਹੁਤ ਪਈ ਹੈ ਗਰਮੀ ਜੀ ਕਸਟਮਰ ਹੀ ਨਹੀਂ ਹੈਗਾ ਜੀ ਸਾਡੇ ਕੋਲ ਪਰ ਅੱਜ ਗਰਮੀ ਦੇ ਵਿੱਚ ਉਹਨਾਂ ਕਸਟਮਰ ਵੀ ਆ ਕੇ ਬੈਠੇ ਚਾਬੀ ਨੇ ਬਿਨਾਂ ਤੇ ਇਡਾ ਮੌਸਮ ਬੜਾ ਤੋਹਫਾਲਾ ਹੋਇਆ ਕਿਉਂਕਿ ਅਕਸਰ ਦੇਖਿਆ ਗਿਆ ਜਦੋਂ ਬਰਸਾਤ ਤੋਂ ਬਾਅਦ ਜਿਹੜੀ ਹਮਸਭਈ ਜਿਹੜੀ ਚੱਲਦੀ ਪਰ ਇਹ ਸਵੇਰ ਤਰਕੇ ਚਾਰੇ ਦੀ ਪ੍ਰਸਾਦ ਲੱਗੀ ਹੈ ਜੀ ਹਾਂ ਤੱਕ ਲੱਗੀ ਹੈ ਪਰ ਹਾਲੇ ਤੱਕ ਹੋ ਮਸ ਨਹੀਂ ਹੋਇਆ ਬਾਕੀ ਇਹ ਹੈ ਕਿ ਕਸਟਮਰ ਫਿਰ ਵੀ ਮੀਂਹ ਦੇ ਵਿੱਚ ਆ ਰਹੇ ਨੇ ਚੁਸਕੀ ਚਾਹ ਤੇ ਚੁਸਕੀ ਲੈਣ ਵਾਸਤੇ ਆਨੰਦ ਪੂਰਾ ਲੱਗ ਜਾ ਰਹੇ ਨੇ ਇਹ ਐਸਆਈ ਪਵਨ ਕੁਮਾਰ ਜੀ ਤੇ ਕਿੱਥੇ ਡਿਊਟੀ ਹੈ ਤੁਹਾਡੀ ਜੀ ਨਵਲਟੀ ਚੌਂਕ ਜੀ ਤੇ ਕੀ ਕਹਿਣਾ ਚਾਹੋਗੇ ਅੱਜ ਮੌਸਮ ਜਿਹੜਾ ਆ ਉਹ ਵਧੀਆ ਹੋਇਆ ਬਰਸਾਤ ਹੋ ਰਹੀ ਹੈ ਹਾਂ ਜੀ ਸਰ ਬਾਰਿਸ਼ ਹੋ ਰ ਪਰ ਡਿਊਟੀ ਹੈ ਡਿਊਟੀ ਤਾਂ ਕਰਨੀ ਪੈਣੀ ਹੈ ਹਾਂਜੀ ਜਿਹੜਾ ਮੀਂਹ ਦੇ ਵਿੱਚ ਜਿੱਥੋਂ ਤੱਕ ਡਿਊਟੀ ਕਰ ਰਹੇ ਹੋ ਹਾਂਜੀ ਡਿਊਟੀ ਮੀਂਹ بارش ਹੋ ਰਹੀ ਹੈ ਕਿ ਆਪਣਾ ਇਹ ਦੇਖਿਆ ਜਾ ਰਿਹਾ ਕੋਈ ਰੈਡ ਲਾਈਟ ਜੰਪ ਨਾ ਕਰੇ ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ ਰੈਡ ਲਾਈਟ ਜੰਪ ਕਰਨ ਦੇ ਨਾਲ ਐਕਸੀਡੈਂਟ ਹੋ ਸਕਦਾ ਹੈ ਤੇ ਇਹੀ ਜਿਹੜਾ ਮੀਂਹ ਪੈ ਰਿਹਾ ਹੈ ਬਾਰਿਸ਼ ਤੇ ਹੋ ਰਹੀ ਹੈ ਮੌਸਮ ਜਿਹੜਾ ਬਹੁਤ ਵਧੀਆ ਹੋ ਚੁੱਕਾ ਹੈ ਗਰਮੀ ਤੋਂ ਰਾਹਤ ਹਾਂਜੀ ਗਰਮੀ ਤੋਂ ਰਾਹਤ ਮਿਲੀ ਹੈ ਅਸੀਂ ਦੇਖਿਆ ਕਿ ਤੁਸੀਂ ਇੰਨੀ ਬਰਸਾਤ ਦੇ ਵਿੱਚ ਵੀ ਤੁਸੀਂ ਆਪਣੀ ਆਪਣੀ ਡਿਊਟੀ ਆ ਬੜੀ ਤੰਗੀ ਦੇ ਨਾਲ ਨਿਭਾ ਰਹੇ ਹੋ ਤਾਂ ਕੀ ਲੋਕਾਂ ਨੂੰ ਕਿਹਾ ਤੁਸੀਂ ਇਹਨਾਂ ਨੂੰ ਲੋਕਾਂ ਨੂੰ ਮੈਸੇਜ ਇਹ ਹੀ ਆ ਕਿ ਆਪਣੀ ਡਿਊਟੀ ਆ ਡਿਊਟੀ ਕਰਨੀ ਪੈਣੀ ਹੈ ਜੀ ਤੇ ਗਲਤੀ ਨਾ ਕਰੋ